ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੇ ਬਣਨ ਲਈ ਇੱਕ ਜੁਗਤ। ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ? ਸਾਡੇ ਸੱਭਿਆਚਾਰ ਵਿੱਚ ਇਹ ਮੁਹਾਵਰਾ ਅਸੀਂ ਬਹੁਤ ਵਾਰ ਸੁਣਿਆ ਹੋਵੇਗਾ, ਪਰ ਬਹੁਤਾ ਕਰਕੇ ਅਸੀਂ ਇਸ ਦੇ ਅੰਤਰੀਵ ਭਾਵ ਵੱਲ ਨਹੀਂ ਧਿਆਨ ਨਹੀਂ ਦਿੰਦੇ। ਆਓ ਇਸ ਨੂੰ ਸਮਝਣ ਦਾ ਯਤਨ ਕਰੀਏ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਛੱਜ ਤੇ ਛਾਨਣੀ ਕਿਸ ਕੰਮ ਆਉਂਦੀ ਹੈ। ਛੱਜ ਤੇ ਛਾਨਣੀ ਆਪਣੇ ਕੋਲ ਕਿਹੜੀ ਚੀਜ਼ ਰੱਖਦੇ ਹਨ ਤੇ ਕਿਹੜੀ ਛੱਡ ਦਿੰਦੇ ਹਨ। ਛੱਜ ਆਪਣੇ ਕੋਲ ਕੋਈ ਚੰਗੀ ਚੀਜ਼ ਰੱਖਦਾ ਹੈ ਤੇ ਫਾਲਤੂ ਚੀਜ਼ ਪਰੇ ਸੁੱਟ ਦਿੰਦਾ ਹੈ। ਪਰ ਛਾਨਣੀ ਇਸ ਦੇ ਉਲਟ ਕਰਦੀ ਹੈ। ਛਾਨਣੀ ਚੰਗੀ ਚੀਜ਼ ਪਰੇ ਸੁੱਟ ਦਿੰਦੀ ਹੈ ਤੇ ਮਾੜੀ ਚੀਜ਼ ਆਪਣੇ ਕੋਲ ਰੱਖ ਲੈਂਦੀ ਹੈ। ਇਸੇ ਕਰਕੇ ਕਹਿੰਦੇ ਹਨ ਕਿ ਛੱਜ ਤਾਂ ਬੋਲੇ ਜਿਹੜਾ ਚੰਗੀ ਚੀਜ਼ ਆਪਣੇ ਕੋਲ ਸੰਭਾਲ ਕੇ ਰੱਖਦਾ ਹੈ, ਪਰ ਛਾਨਣੀ ਕਿਉਂ ਬੋਲੇ ਜਿਹੜੀ ਫਾਲਤੂ ਚੀਜ਼ਾਂ ਸੰਭਾਲ ਕੇ ਰੱਖਦੀ ਹੈ। ਹੁਣ ਅਸ ਇਹ ਅਸੀਂ ਦੇਖਣਾ ਹੈ ਕਿ ਅਸੀਂ ਛੱਜ ਬਣਨਾ ਹੈ ਕਿ ਛਾਨਣੀ, ਗੁਣ ਰੱਖਣੇ ਹਨ ਕਿ ਛੱਡਣੇ ਹਨ। ਮਤਲਬ ਜੇ ਗੁਣਾਂ ਦੀ ਸੰਭਾਲ ਕਰ ਰਹੇ ਹਾਂ ਤਾਂ ਛੱਜ ਵਰਗੇ ਹਾਂ ਤੇ ਜੇ ਗੁਣ ਛੱਡ ਕੇ ਔਗਣਾਂ ਨਾਲ ਸਾਂਝ ਪਾਈ ਹੈ ਤਾਂ ਛਾਨਣੀ ਵਰਗੇ ਹਾਂ। ਉੱਪਰ ਦੇਖਣਾ ਤੇ ਥੱਲੇ ਦੇਖਣਾ। ਆਮ ਕਰਕੇ ਜਦੋਂ ਅਸੀਂ ਧਨ ਜਾਇਦਾਦ ਦੇਖਦੇ ਹਾਂ ਤਾਂ ਆਪਣੇ ਤੋਂ ਉੱਪਰ ਵਾਲੇ ਨੂੰ, ਮਤਲਬ ਵੱਧ ਪੈਸੇ ਜਾਇਦਾਦ ਵਾਲੇ ਨੂੰ ਦੇਖਦੇ ਹਾਂ ਤੇ ਫਿਰ ਆਪਣੇ ਕੋਲ ਘੱਟ ਹੋਣ ਕਰਕੇ ਝੂਰਦੇ ਹਾਂ, ਦੁਖੀ ਹੁੰਦੇ ਹਾਂ। ਹਮੇਸ਼ਾ ਦੂਜਿਆਂ ਦੀ ਵੱਡੀ ਕੋਠੀ, ਵੱਡੀ ਕਾਰ ਹੀ ਦੇਖਦੇ ਹਾਂ, ਪਰ ਜਦੋਂ ਚੰਗਿਆਈ ਦੇਖਦੇ ਹਾਂ ਤਾਂ ਆਪਣੇ ਤੋਂ ਨੀਵਿਆਂ ਵੱਲ ਦੇਖਦੇ ਹਾਂ, ਮਤਲਬ ਜਿਨ੍ਹਾਂ ਕੋਲ ਸਾਡੇ ਨਾਲੋਂ ਘੱਟ ਚੰਗਿਆਈ ਹੈ। ਇਸੇ ਕਰਕੇ ਅਸੀਂ ਹੋਰ ਚੰਗੇ ਨਹੀਂ ਬਣ ਪਾਉਂਦੇ। ਇਸੇ ਕਾਰਨ ਅਸੀਂ ਆਪਣੀਆਂ ਕਮੀਆਂ ਨੂੰ ਇਹ ਕਹਿ ਕੇ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਹੀ ਮਾੜੇ ਹਨ। ਅੱਜ ਤੋਂ ਬਾਅਦ ਇਸ ਨੂੰ ਉਲਟ ਕਰ ਦਈਏ। ਜਦੋਂ ਗੁਣ ਦੇਖੀਏ ਤਾਂ ਆਪਣੇ ਤੋਂ ਉੱਚੇ ਵੱਲ, ਮਤਲਬ ਜਿਨ੍ਹਾਂ ਕੋਲ ਸਾਡੇ ਨਾਲੋਂ ਵੱਧ ਚੰਗਿਆਈ ਹੈ, ਤੇ ਧਨ ਜਾਇਦਾਦ ਦੇਖਣ ਸਮੇਂ ਆਪਣੇ ਤੋਂ ਨੀਵਿਆਂ ਵੱਲ ਦੇਖੀਏ, ਜਿਨ੍ਹਾਂ ਕੋਲ ਸਾਡੇ ਨਾਲੋਂ ਘੱਟ ਸਾਧਨ ਹਨ। ਅਜਿਹਾ ਕਰਕੇ ਸਾਡੇ ਕੋਲ ਦੋ ਚੀਜ਼ਾਂ ਆ ਜਾਣਗੀਆਂ, ਇੱਕ ਚੰਗਿਆਈ, ਕਿਉਂਕਿ ਵੱਧ ਚੰਗਿਆਂ ਵੱਲ ਦੇਖ ਕੇ ਸਾਡੇ ਵਿੱਚ ਹੋਰ ਵੀ ਚੰਗੇ ਬਣਨ ਦਾ ਚਾਅ ਪੈਦਾ ਹੋਵੇਗਾ, ਤੇ ਦੂਜਾ ਘੱਟ ਸਾਧਨਾਂ ਵਾਲਿਆਂ ਵੱਲ ਵੇਖ ਕੇ ਸਾਡੇ ਜੀਵਨ ਵਿੱਚ ਸੰਤੋਖ ਆ ਜਾਵੇਗਾ। ਆਪਣੇ ਵੱਲ ਦੇਖਣਾ ਤੇ ਦੂਜਿਆਂ ਵੱਲ ਦੇਖਣਾ। ਆਮ ਕਰਕੇ ਜਦੋਂ ਆਪਣੇ ਵੱਲ ਦੇਖਦੇ ਹਾਂ ਤਾਂ ਔ ਗੁਣ ਦੇਖਦੇ ਹਾਂ ਤੇ ਜਦੋਂ ਦੂਜਿਆਂ ਦੇ ਵੱਲ ਦੇਖਦੇ ਹਾਂ ਤਾਂ ਅਵਗਣ, ਕਮੀਆਂ ਦੇਖਦੇ ਹਾਂ। ਇਸ ਨੂੰ ਵੀ ਉਲਟ ਕਰ ਦਈਏ। ਆਪਣੇ ਅਵਗੁਣ ਦੇਖੀਏ ਤੇ ਦੂਜਿਆਂ ਦੇ ਗੁਣ ਦੇਖੀਏ। ਇਸ ਦੇ ਦੋ ਫਾਇਦੇ ਹੋ ਜਾਣਗੇ। ਇੱਕ ਤਾਂ ਜਿਸ ਚੀਜ਼ ਦੀ ਸਾਂਝ ਪਾਵਾਂਗੇ, ਉਹ ਚੀਜ਼ ਸਾਡੇ ਵਿੱਚ ਆ ਜਾਵੇਗੀ, ਮਤਲਬ ਜੇ ਦੂਜਿਆਂ ਦੇ ਗੁਣ ਦੇਖਾਂਗੇ ਤਾਂ ਸਾਡੇ ਵਿੱਚ ਵੀ ਗੁਣ ਆ ਜਾਣਗੇ ਤੇ ਜੇ ਦੂਜਿਆਂ ਦੇ ਔਗਣ ਦੇਖਾਂਗੇ ਤਾਂ ਸਾਡੇ ਵਿੱਚ ਵੀ ਔਗਣ ਆ ਜਾਣਗੇ।
ਦੂਜਾ, ਸਾਨੂੰ ਸਾਡੀਆਂ ਕਮੀਆਂ ਪਤਾ ਲੱਗ ਜਾਣਗੀਆਂ। ਵੈਸੇ ਤਾਂ ਅਸੀਂ ਸਾਰੇ ਹੀ ਆਪਣੇ ਆਪ ਨੂੰ ਬਹੁਤ ਚੰਗਾ ਸਮਝਦੇ ਹਾਂ, ਅਤੇ ਜੇ ਸਾਨੂੰ ਇਹ ਪਤਾ ਹੋਵੇ ਕਿ ਮੇਰੇ ਵਿੱਚ ਕਮੀਆਂ ਮੇਰੇ ਵਿੱਚ ਵੀ ਕਮੀਆਂ, ਫੇਰ ਵੀ ਫਿਰ ਹੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਅਸੀਂ ਹਰ ਸਮੇਂ ਦੂਜਿਆਂ ਨੂੰ ਹੀ ਸੁਧਾਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਇਹ ਬਾਬਾ ਫਰੀਦ ਜੀ ਦੇ ਬਚਨ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।